ਹਾਂਜੀ ਬਈ ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ, ਚੜ੍ਹਦੀ ਕਲਾ 'ਚ? ਹੋਪ ਸਾਰੇ ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ। ਨਵਾਂ ਦਿਨ, ਨਵਾਂ ਵਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਜੀ। ਅੱਜ ਦੇ ਵਲੌਗ ਦੇ ਵਿੱਚ ਆਪਾਂ ਅੱਜ ਥੋੜਾ ਲੋਕਲ ਕੰਮ ਕਰਾਂਗੇ, ਕੰਟਰੀ ਸਾਈਡ ਜਾਵਾਂਗੇ। ਇੱਥੋਂ ਆਪਾਂ ਕੱਲਾ ਪ੍ਰਾਈਮ ਮੂਵਰ ਲੈ ਕੇ ਜਾਣਾ ਤੇ ਉੱਥੋਂ ਆਪਾਂ ਲੋਡਡ ਟ੍ਰੇਲਰ ਲੈ ਕੇ ਆਉਣੇ ਆ ਤੇ ਲਿਆਣ ਕੇ ਆਪਾਂ ਕੰਪਨੀ 'ਚ ਛੱਡ ਦੇਣੇ ਆ। ਅੱਜ ਦਾ ਕੰਮ ਬਸ ਇੰਨਾ ਹੀ ਆ, ਅੱਜ ਜ਼ਿਆਦਾ ਨਹੀਂ ਆ। ਤੇ ਠੀਕ ਹੈ ਜੀ, ਬਾਕੀ ਮਿਲਦੇ ਤੁਹਾਨੂੰ ਰਾਹ ਤੇ ਜਾ ਕੇ। ਤੇ ਥੋੜੇ ਹੁਣ ਡਰੋਨ ਦੇ ਸ਼ਾਟ ਇੰਜੋਏ ਕਰਿਓ ਤੇ ਦੱਸਿਓ ਕਿਵੇਂ ਦੇ ਲੱਗੇ। ਹਾਂਜੀ ਭਾਈ ਮਿੱਤਰੋ, ਚੱਲ ਪਏ ਆਪਾਂ ਆਪਣੇ ਅਗਲੇ ਸਫ਼ਰ ਵੱਲ ਨੂੰ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ, ਅੱਜ ਦੇ ਸਫ਼ਰ ਦੇ ਵਿੱਚ ਆਪਾਂ ਇਕੱਲਾ ਪ੍ਰਾਈਮ ਮੂਵਰ ਲੈ ਕੇ ਚੱਲੇ ਆਂ ਤੇ ਉੱਥੋਂ ਭਰੇ ਟ੍ਰੇਲਰ ਲੈ ਕੇ ਆਉਣੇ ਆ। ਹੁਣ ਤੱਕ ਤਾਂ ਮੈਨੂੰ ਫਰੀਵੇ ਪਾਰ ਕਰ ਜਾਣਾ ਚਾਹੀਦਾ ਸੀ, ਫਰੀਵੇ ਦੇ ਉੱਤੇ ਹੋਣਾ ਚਾਹੀਦਾ ਸੀ, ਪਰ ਟ੍ਰੈਫਿਕ ਇੰਨੀ ਜ਼ਿਆਦਾ ਹੈ, ਹੁਣ ਪਿਛਲਾ ਅੱਧਾ ਘੰਟਾ ਹੋ ਗਿਆ ਟ੍ਰੈਫਿਕ 'ਚ ਫਸੇ ਨੂੰ। ਥੋੜੀ ਜਿਹੀ ਗੱਡਾ ਤੁਰਦਾ ਵਾ ਤੇ ਫਿਰ ਖਲੋ ਜਾਂਦੀਆਂ, ਥੋੜੀ ਜਿਹੀ ਗੱਡੀਆਂ ਤੁਰਦੀਆਂ ਫਿਰ ਖਲੋ ਜਾਂਦੀਆਂ। ਹਾਂਜੀ, ਟਿਕਾਣੇ ਤੇ ਪਹੁੰਚ ਗਏ ਆਪਾਂ ਤੇ ਟ੍ਰੇਲਰ ਚੱਕਣੇ ਸੀ, ਟ੍ਰੇਲਰ ਲਾਈ ਚੱਕ। ਹੁਣ ਜਾਵਾਂਗੇ ਇੱਕ ਵਾਰੀ ਅੰਦਰ ਫਰੈਸ਼ ਹੋ ਕੇ ਤੇ ਫਿਰ ਆਪਾਂ ਤੁਰ ਪੈਣਾ ਵਾਪਸ ਆਪਣੇ ਡੈਸਟੀਨੇਸ਼ਨ ਵੱਲ ਨੂੰ। ਤੇ ਟ੍ਰੇਲਰ ਆਪਾਂ ਡਰੌਪ ਕਰਨੇ ਆ ਡੈਰੀਮਟ। ਉਸ ਤੋਂ ਬਾਅਦ ਦੇ ਵਿੱਚ ਕੋਈ ਇੰਨਾ ਖਾਸ ਕੰਮ ਨਹੀਂ ਆ ਤੇ ਆਹ ਕਰਕੇ ਫਿਰ ਆਪਾਂ ਚੱਲ ਜਾਣਾ ਵਾਪਸ। ਸਹੀ ਹੈ ਜੀ।
ਬਾਕੀ ਡਰੋਨ ਦੇ ਸ਼ਾਟ ਲਾਏ ਵਧੀਆ ਵਧੀਆ ਵਿੱਚ, ਵੇਖਿਓ, ਦੱਸਿਓ ਜ਼ਰੂਰ ਕਿਸ ਤਰ੍ਹਾਂ ਲੱਗੇ। ਤੇ ਜੇ ਇੱਥੋਂ ਤੱਕ ਜੁੜੇ ਜੇ ਨਾਲ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਵੀਡੀਓ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ, ਵਧੀਆ ਲੱਗ ਰਹੀਆਂ, ਕੀ ਇੰਪਰੂਵਮੈਂਟ ਮੈਨੂੰ ਹੋਰ ਕਰਨ ਦੀ ਲੋੜ ਆ। Like ਵੀ ਜ਼ਰੂਰ ਕਰੋ, ਸ਼ੇਅਰ ਵੀ ਕਰੋ ਕਿ ਤਾਂ ਜੋ ਲੋਕ ਵੱਧ ਤੋਂ ਵੱਧ ਨਾਲ ਆ ਕੇ ਜੁੜ ਸਕਣ। ਜਿੰਨੇ ਛੇਤੀ ਸਬਸਕ੍ਰਾਈਬਰ ਹੋਣਗੇ, ਵੱਧ ਤੋਂ ਵਧਣਗੇ, ਓਨਾ ਜ਼ਿਆਦਾ ਚੈਨਲ ਗਰੋ ਕਰੂਗਾ। ਜਿੰਨਾ ਚੈਨਲ ਗਰੋ ਕਰੂਗਾ, ਓਨਾ ਮੈਂ ਤੁਹਾਡੇ ਵਾਸਤੇ ਹੋਰ ਵਧੀਆ ਕੰਟੈਂਟ ਲੈ ਕੇ ਆਊਂਗਾ। ਤੇ ਆਪਾਂ ਜਿੱਥੇ ਖੜੇ ਆ, ਆ ਜੀ ਬਰਨਾਵਰਥ BP ਦਾ ਪੰਪ ਆ। ਤੇ ਬਾਕੀ ਸਹੀ ਆ, ਮਿਲਦੇ ਆ ਤੁਹਾਨੂੰ ਥੋੜੀ ਦੇਰ ਦੇ ਵਿੱਚ। ਹਾਂਜੀ, ਆਪਾਂ ਆਏ ਹਾਂ ਸਟੋਰ 'ਚ, ਇੱਥੋਂ ਲਿਆ ਥੋੜਾ ਜਿਹਾ ਸਮਾਨ ਤੇ ਤੁਰ ਪਏ ਆਪਾਂ ਆਪਣੇ ਟਰੱਕ ਵੱਲ ਨੂੰ। Sorry, mate, all good. Thank you. <laughs> No, it's fine. ਹਾਂਜੀ, ਕਲੋਲੀ ਹੋ ਗਈ। ਮੈਂ ਇਲੈਕਟ੍ਰੋਲਾਈਟ ਲੈਣਾ ਸੀ ਇੱਕ, ਮੈਂ ਚੱਲ ਲੈਨੇ ਆ, ਗਰਮੀ ਬੜੀ ਆ, ਘਰੋਂ ਲਿਆਉਣ ਦਾ ਮੈਨੂੰ ਚੇਤਾ ਨਹੀਂ ਰਿਹਾ। ਉਹ ਕੰਮ ਵਾਲੀ ਸੀ ਕੁੜੀ, ਉਹਨੇ ਵਿਚਾਰੇ ਨੇ ਪਹਿਲਾਂ ਇੱਕ ਟਿੱਲ ਚਲਾਈ, ਉੱਥੇ ਜਾ ਕੇ ਸਕੈਨ ਕੀਤਾ, ਉੱਥੇ ਸਕੈਨ ਨਾ ਹੋਇਆ। ਦੂਜੀ ਦਾ ਸਕੈਨ ਕੀਤਾ, ਦੂਜੀ ਦਾ ਸਕੈਨ ਨਾ ਹੋਇਆ। ਉਹਨਾਂ ਨੇ ਤਿੰਨ ਚਾਰ ਵਾਰ ਟਰਾਈ ਕੀਤਾ ਉਹਨੇ ਸਕੈਨ ਕਰਨ ਦਾ ਕਿ ਸ਼ਾਇਦ ਕਿਤੇ ਸਕੈਨ ਹੋ ਜਾਏ ਤੇ ਉਹ ਗੱਲ ਬਣ ਜਾਏ, ਪਰ ਚਲੋ ਸਕੈਨ ਨਹੀਂ ਹੋਇਆ। ਉਹ ਫਿਰ ਮੈਨੂੰ ਕਹਿੰਦੀ ਕਿ ਚੱਲ ਨਹੀਂ ਰਿਹਾ, ਕਿੱਦਾਂ ਕਰਨਾ? ਮੈਂ, ਮੇਰੇ ਕੋਲ ਕੈਸ਼ ਹੈ, ਕੈਸ਼ ਪੇ ਕਰ ਦੇਣਾ ਤੈਨੂੰ, ਕਿ ਚੱਲ। ਕਹਿੰਦੀ ਚੱਲ ਇਦਾਂ ਕਰ ਲਾ। ਉਹ ਪਰ ਐਂਡ ਆਫ the thing ਉਹ ਉਤਰੇ ਦੇ ਪੈਸੇ ਦੇ ਕੇ ਆਇਆ। ਉਹ ਅੰਦਰੋਂ ਗੋਰਾ ਆਇਆ, ਕਹਿੰਦਾ ਕਿ ਨਹੀਂ ਚੱਲਦਾ, ਤੂੰ ਰਹਿਣ ਦੇ, ਤੂੰ ਉਤਰਾ ਲੈ ਜਾ, ਕੋਈ ਗੱਲ ਨਹੀਂ। ਮੈਂ ਨਾ ਭਰਾ, ਮੈਂ ਤੋਂ ਚੰਗਾ ਆ ਕਿ ਅਸੀਂ ਰੱਖ ਕੇ ਚੱਲ ਜਾਂਦੇ, ਇਦਾਂ ਨਹੀਂ। ਟਰੱਕ ਬੜੇ ਖੂਬਸੂਰਤ ਲੱਗੇ ਆ ਜੀ। ਆ GTS ਦਾ, G1 ਦਾ, ਕੈਨਵਰਥ। ਆਪਾਂ ਹੁਣ ਤੁਰ ਪੈਣਾ ਇੱਥੋਂ ਆਪਣੀ ਲੌਗ ਬੁੱਕ ਭਰ ਕੇ, ਤੇ ਹੋਰ ਆਪਾਂ 3 ਘੰਟੇ ਜਾ ਪਹੁੰਚਾਂ ਆਪਣੀ ਮੰਜ਼ਿਲ ਤੇ। ਆਹ ਟ੍ਰੇਲਰ ਕਰ ਦਿੰਦੇ ਡ੍ਰੌਪ ਤੇ ਪ੍ਰਾਈਮ ਮੂਵਰ ਲੈ ਕੇ ਆਪਾਂ ਸਿੱਧਾ ਚੱਲ ਜਾਣਾ ਯਾਰਡ 'ਚ। ਹੋਰ ਕੋਈ ਕੰਮ ਹੈ ਨਹੀਂ ਖਾਸ ਅੱਜ, ਅੱਜ ਇੰਨਾ ਕੁ ਕੰਮ ਸੀ, ਆਹ ਕਰਕੇ ਆਪਾਂ ਫਿਨਿਸ਼ ਕਰ ਦੇਣੀ ਆ।
ਉਸ ਤੋਂ ਬਾਅਦ ਵੇਖਦੇ ਆ ਕੱਲ ਦਾ ਕੀ ਹਿਸਾਬ ਕਿਤਾਬ ਹੈ। ਕੱਲ ਮੇਰੇ ਖਿਆਲ ਨਾਲ ਗੇੜਾ ਨਿਕਲਿਆ ਕੋਈ ਚੰਗਾ ਵਧੀਆ, ਤੇ ਬਾਕੀ ਵੇਖਦੇ ਆ ਕਿੱਧਰ ਜਾਂਦੇ ਆ ਕੱਲ। ਚਾਬੀ ਦੂਜੀ ਜੇਬ 'ਚ ਪਈ ਆ, ਮੈਂ ਚਾਬੀ ਲੱਭਣ ਡਿਆ, ਮੈਂ ਚਾਬੀ ਕਿੱਥੇ ਰੱਖ ਕੇ ਬੈਠਾ, ਇੱਕ ਵਾਰੀ ਵੇਖ ਲਈਏ। ਮੈਂ ਨਾ ਇੱਕ ਵਾਰੀ ਆਉਣ ਡਿਆ ਬ੍ਰਿਸਬੇਨ ਤੋਂ, ਤੇ ਬ੍ਰਿਸਬੇਨ ਤੋਂ ਆਉਣ ਡਿਆ, ਤੇਲ ਭਰਾਉਣ ਗਿਆ ਮੈਂ ਅੰਦਰ, ਤੇ ਜਦੋਂ ਮੈਂ ਅੰਦਰ ਆਇਆ ਨਾ ਬਾਹਰ, ਕੁਦਰਤ ਮੈਂ ਨਿਗਾਹ ਮਾਰ ਲਈ ਟਰੇਲੇ ਵੱਲ ਨੂੰ। ਮੈਂ ਚੱਲ ਪਿੰਨਾਂ ਚੈੱਕ ਕਰ ਲੈਂਦੇ ਆ ਕਿ ਕਿਵੇਂ ਆ। ਉਹ ਭਾਈ ਸਾਹਿਬ ਕਹਿੰਦੇ ਪਿੰਨ ਖਿੱਚੀ ਪਈ ਉੱਥੇ। ਉਦੋਂ ਮੈਂ YouTube ਨਹੀਂ ਸਟਾਰਟ ਕੀਤੀ, ਕੋਈ ਨਹੀਂ ਹੁੰਦਾ ਕਿ ਮੈਂ ਕੋਈ ਵੀਡੀਓ ਪਾਵਾਂ ਜਾਂ ਕੁਛ ਕਰਾਂ। ਉਹ ਵੇਖਿਆ ਕਿ ਇਹਨੇ ਪਿੰਨ ਖਿੱਚੀ ਪਈ ਮੇਰੇ ਟਰੱਕ ਦੀ, ਤੇ ਮੈਂ ਕਿਹਾ ਜੇ ਮੈਂ ਤੋਰ ਲੈਂਦਾ ਐਦਾਂ ਹੀ ਕਿ ਕੋਈ ਗੱਲ ਨਹੀਂ, ਟ੍ਰੇਲਰ ਉੱਥੇ ਡਿੱਗ ਪੈਣਾ ਸੀ। ਮੈਂ ਨਾਲ ਦੇ ਨਾਲ ਗੋਰਿਆਂ ਨੇ ਕੱਢ ਕੇ ਕੈਮਰੇ ਤੇ ਵੀਡੀਓ ਬਣਾਉਣ ਡੈ ਪੈਣਾ ਸੀ ਕਿ ਆਹ ਵੇਖੋ ਜੀ, ਅਨਕੁਆਲੀਫਾਈਡ ਡਰਾਈਵਰਸ। ਆ ਨਹੀਂ ਉਹਨੇ ਵੇਖਣਾ ਸ਼ੈਤਾਨੀ ਕਿਹਨੇ ਕੀਤੀ ਆ ਪਿੱਛੇ। ਮੈਂ ਬ੍ਰਿਸਬੇਨ ਤੋਂ ਧੱਕ ਕੇ ਟ੍ਰੇਲਰ ਲਿਆਇਆ, ਉਦੋਂ ਡਿੱਗਿਆ ਤੇ ਮਾਮਾ ਇੱਥੋਂ ਡਿੱਗਿਆ, ਇੱਕ ਮਿਸ ਕਹਿਣਾ ਸ਼ੈਤਾਨੀ ਕੀਤੀ ਹੋਣੀ, ਉਹ ਨਹੀਂ ਨਾ ਵੇਖਣਾ ਕਿਸੇ ਨੇ, ਬਿਹਾਈਂਡ ਦਾ ਸਟੋਰੀ ਨਹੀਂ ਕਿਸੇ ਨੇ ਜਾਣਾ ਕਿ ਕੀ ਆ ਅਸਲ। ਪਰ ਨਾਲ ਆਉਣ ਵਾਲਾ ਚੁਟਕੀਆਂ ਚ ਆ ਜਾਣਾ ਕਿ ਐ ਨਹੀਂ ਜੀ, ਐ ਆ, ਇਹਨਾਂ ਨੂੰ ਅਕਲ ਨਹੀਂ ਗੀ। ਸਾਡੇ ਲੋਕੀ ਬੜਾ ਲੱਤਾਂ ਖਿੱਚਦੇ ਆ। ਗੱਡੀ ਗੁੱਡੀ ਚਾਹੀਦੀ ਕਿਸੇ ਨੂੰ ਤੇ ਦੱਸੋ, ਗੱਡੀਆਂ ਬਹੁਤ ਹੈ ਆਪਣੇ ਕੋਲ। ਕਿਹੜੇ ਰੰਗ ਦੀ ਗੱਡੀ ਚਾਹੀਦੀ ਆ ਉਹਨੂੰ? ਚਿੱਟੀਆਂ ਵੀ ਆ, ਕਾਲੀਆਂ ਵੀ ਆ। ਬੀਮਰ ਵੀ ਲੱਗੀ ਜੇ, ਦੋ ਬੀਮਰ ਲੱਗੀਆਂ ਵਾ। ਇੱਕ ਲੱਗੀ ਆ ਕਿਹੜੀ ਆ, ਫੀਏਟ, ਫਿਰ ਬੀਮਰ ਆ, ਹੋਂਡਾ ਵਾ, ਫਿਰ ਬੀਮਰ ਆ। ਗੱਡੀਆਂ ਬਹੁਤ ਆ। ਗੱਡੀ ਦੱਸੋ ਕਿਹੜੀ ਚਾਹੀਦੀ, ਆਰਡਰ ਕਰ ਦਈਏ ਇੱਕ ਤੁਹਾਡੇ ਹੱਥ ਵੀ। ਆਪਾਂ ਇੱਕ ਤਾਂ ਇੱਥੇ ਲਵਾ ਲੱਗੇ ਆ, ਤੇ ਜੇ ਕਹਿੰਦਾ ਤੁਹਾਡੇ ਹੱਥ ਆਰਡਰ ਕਰ ਦਿੰਦੇ ਆ ਇੱਕ। ਆਹ ਵੀ ਇੱਕ ਜੌਬ ਹੈ ਜੀ, ਬੜੀ ਰਿਸਪੌਂਸਿਬਿਲਟੀ ਦੀ ਜੌਬ ਆ। ਜਿਹੜੇ ਬੰਦੇ ਕਰਦੇ ਉਹ ਬਹੁਤ ਧਿਆਨ ਨਾਲ ਕਰਦੇ ਵੀ ਆ, ਤੇ ਜਿਹੜੇ ਬੰਦੇ ਬਸ ਗੱਲਾਂ ਬਾਤਾਂ ਮਾਰਦੇ ਆ ਤੇ ਉਹ ਲੱਤਾਂ ਖਿੱਚਣ ਜੋਗੇ ਲੱਤਾਂ ਖਿੱਚਦੇ ਆ। ਠੀਕ ਹੈ ਜੀ, ਫਿਊਲ ਫਿਲ ਕਰਾ ਲਈਏ ਤੇ ਫਿਊਲ ਫਿਲ ਕਰਾ ਕੇ ਤੇ ਫਿਰ ਤੁਹਾਨੂੰ ਮਿਲਦੇ ਹਾਂ ਥੋੜੀ ਦੇਰ 'ਚ। ਤੇਲ ਭਰਾ ਲਿਆ, ਤੁਰ ਪਏ ਹੁਣ ਆਪਾਂ ਟਰੱਕ ਵੱਲ ਨੂੰ।
ਟਾਸਕ ਇੱਥੇ ਐਡਬਲੂ ਭਰਾਉਣਾ। ਮੈਂ ਨਾ ਇੱਕ ਵਾਰੀ ਗੱਲ ਕੀਤੀ ਸੀ ਕਿ ਜਿਹੜੇ ਦੇਸੀਆਂ ਦੇ ਪੰਪ ਹਨਾ, ਆਪਣੇ ਜਿਹੜੇ ਬੰਦਿਆਂ ਦੇ, ਉਹ ਬੜੇ ਗੰਦੇ ਆ। ਮਤਲਬ ਵਿੰਡ ਸਕਰੀਨ ਨਾਲ ਜਿਹੜਾ ਪਾਣੀ ਉਹ ਤੇ ਗੰਦਾ ਹੀ ਹੁੰਦਾ ਵਿੱਚ। ਆਹ ਦੇਖੋ ਗੋਰਿਆਂ ਦਾ ਵਾ, ਇਹਦਾ ਪਾਣੀ ਦੇਖੋ ਸਾਫ਼। ਮੀਂਹ ਬੜਾ ਪੈਣ ਡਿਆ ਬਾਹਰ ਯਾਰ, ਮੀਂਹ ਇੰਨਾ ਕਿ ਕੁਦਰਤੀ ਮੈਂ ਲਾ ਕੇ ਟ੍ਰੇਲਰ ਅੰਦਰ ਹੋ ਗਿਆ, ਟਰੱਕ 'ਚ ਹਲੇ ਪੈਰ ਰੱਖਿਆ ਹੀ ਆ, ਇੰਨਾ ਛਰਾਟਾ ਛੜਿਆ ਬਾਹਰ ਕਿਤੇ ਮੀਂਹ ਦਾ, ਰਹਿ ਰੱਬ ਦਾ ਨਾਂ। ਹੁਣ ਇੱਥੋਂ ਥਾਂ ਮਿਲ ਜੇ ਲੋਕਾਂ ਨੂੰ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਅੱਗੇ ਰਾਊਂਡ ਅਬਾਊਟ ਹੈ, ਬਿਜ਼ੀ ਆ, ਕਿ ਮਾੜਾ ਜਿਹਾ ਖਿਲਾਰ ਕੇ ਤੁਸੀਂ ਥਾਂ ਦੇ ਦਿਓ ਇੱਥੇ ਕਿਸੇ ਨੂੰ, ਕਿਸੇ ਨੇ ਲੰਘਣਾ ਤੇ ਲੰਘ ਜਾ ਆਰਾਮ ਨਾਲ। ਪਰ ਨਹੀਂ, ਰਾਹ ਨਹੀਂ ਦੇਣਾ ਕਿਸੇ ਨੇ। ਨਾ, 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 ਨਾ। ਰਾਹ ਦੇ ਤਾ ਤੇ ਇਹਨਾਂ ਨੂੰ ਡਰਾਈਵਰ ਕਿਹਨੇ ਕਹਿਣਾ ਫਿਰ? ਬਸ ਜਦੋਂ ਵੇਖ ਲੈਂਦੇ ਨਾ ਕਿ ਟਰੱਕ ਆ ਤੇ ਟਰੱਕ 'ਚ ਸਰਦਾਰ ਬੰਦਾ ਬੈਠਾ, ਲੱਗ ਅੱਗ ਜਾਂਦੀ ਇਹਨਾਂ ਨੂੰ। ਧੱਕ ਧੱਕ ਕੇ ਨਾ ਗੱਡੀ ਅੱਗੇ ਲਿਆਉਣਗੇ, ਫਿਰ ਕਹਿਣਗੇ, "ਨਹੀਂ ਮੈਂ, ਨਹੀਂ, ਮੇਰੀ ਵਾਰੀ, ਮੇਰੀ ਵਾਰੀ।" ਹੁਣ ਆ ਵੀ ਆਉਣ ਹੀ ਡਿਆ ਟਰੱਕ ਵਾਲਾ, ਤੂੰ ਮਾਮਾ ਮਾੜੀ ਜਿਹੀ ਬ੍ਰੇਕ ਲਾ ਕੇ ਕਢਵਾ ਦੇ ਟਰੱਕ, ਪਰ ਨਹੀਂ। ਚਲੋ ਜੀ, ਮਾੜੀ ਥਾਂ ਮਿਲੀ, ਆਪਾਂ ਕੱਢ ਲਿਆ। ਪਿੱਛੇ ਯੂਟ ਵਾਲਾ ਧੱਕੇ ਲਿਆਉਣਾ ਯੂਟ ਪਿੱਛੇ। ਚਲੋ, ਨਿਕਲ ਗਏ। ਚੱਲ ਬਈ ਆਪਾਂ ਆਪਣੇ ਮੁਕਾਮ ਵੱਲ ਨੂੰ। ਤੇ ਹੁਣ ਬਾਅਦ ਜਾ ਕੇ ਆਪਾਂ ਟ੍ਰੇਲਰ ਡ੍ਰੌਪ ਹੀ ਕਰਨੇ ਆ, ਜ਼ਿਆਦਾ ਕੰਮ ਕੋਈ ਹੈ ਨਹੀਂ ਆਪਣਾ।
ਟ੍ਰੇਲਰ ਡ੍ਰੌਪ ਕਰਕੇ ਤੇ ਆਪਾਂ ਘਰਾਂ ਨੂੰ ਚੱਲ ਜਾਣਾ ਫਿਰ। ਆਲ ਗੁੱਡ ਮਿੱਤਰੋ, ਮਿਲਦੇ ਤੁਹਾਨੂੰ ਫਿਰ ਹੁਣ ਯਾਰਡ 'ਚ ਜਾ ਕੇ। ਮੀਂਹ ਬੜਾ ਪੈਣ ਡਿਆ ਜੀ, ਤੇ ਮੈਨੂੰ ਆਇਆ ਕਿ ਤੁਹਾਨੂੰ ਉੱਤਰਦੇ ਇੱਥੇ ਡਰੋਨ ਸ਼ਾਟ ਘੁਮਾਉਂਦੇ ਆ ਤੇ ਵਿਖਾਉਣੇ ਲੱਗ ਪਏ ਨੇ, ਪਰ ਮੀਂਹ ਬੜਾ ਪੈਣ ਡਿਆ, ਡਰੋਨ ਸ਼ਾਟ ਵਿਖਾਉਣ ਦਾ ਕੋਈ ਫਾਇਦਾ ਨਹੀਂ ਇੱਥੇ। ਠੀਕ ਹੈ ਜੀ, ਮਿਲਦੇ ਤੁਹਾਨੂੰ ਯਾਰਡ 'ਚ ਜਾ ਕੇ ਹੁਣ। ਹਾਂਜੀ, ਮੀਂਹ ਬਹੁਤ ਪੈਣ ਡਿਆ ਆ। ਜੇ ਇੱਧਰ ਵੇਖੋਗੇ ਤੇ ਮੀਂਹ ਬੜਾ ਤੇਜ਼ ਹੋ ਗਿਆ ਸੀ। ਮੈਂ ਜ਼ਿਆਦਾ ਬਹਿਣ ਦੀ ਕੀਤੀ, ਟਰੱਕ ਚੋਂ ਨਿਕਲ ਕੇ ਤੇ ਹੁਣ ਤੁਰ ਪਿਆ ਘਰ ਵੱਲ ਨੂੰ। ਠੀਕ ਹੈ ਵੀ ਮਿੱਤਰੋ, ਅੱਜ ਦੀ ਵੀਡੀਓ ਇੱਥੇ ਆਪਾਂ ਐਂਡ ਕਰਦੇ ਆ ਤੇ ਅਗਲੀ ਵੀਡੀਓ ਤੁਹਾਨੂੰ ਫੇਰ ਛੇਤੀ ਮਿਲਦੇ ਆ। ਤਦ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਆ ਜੀ।